हां सर ਕੀ ਨਾਮ ਹੈ ਮੇਰਾ ਸ਼ੰਕਰ ਪਰਦਵਾਜੀ ਗੋਤਾਕੌਰ ਬੋਲੇ ਸ਼ੰਕਰ ਡੈਵ ਕਲਬ ਟੀਮ ਹੈ ਪਟਿਆਲਾ ਪੰਜਾਬ ਤੇ ਜਿਹੜੀਆਂ ਦੋ ਡੈੱਡ ਬੋਡੀਆਂ ਮਿਲਿਆ ਕੀ ਕੀ ਹੈ ਇਹ ਇਹਦੇ ਜੀ ਇੱਕ ਲੜਕੀ ਦੀ ਡੈੱਡ ਬੋਡੀ ਹੈ ਜਿਹਦੇ ਕੱਪੜੇ ਨਹੀਂ ਹੈਗੇ ਕੱਲੀ ਅੰਡਰਗਾਰਮੈਂਟ ਹੈ ਜਿਹਦੀ ਉਮਰ 28 ਤੋਂ 30 ਆ ਰਹੀ ਹੈ 32 ਸਾਲ ਅਨੁਮਾਨ ਹੈ ਇਹ ਲਗਾਇਆ ਜਾ ਸਕਦਾ ਤੇ ਦੂਜਾ ਲੜਕਾ ਹੈਗਾ ਉਹਦੀ ਉਮਰ ਵੀ 28 ਤੋਂ 30 32 ਸਾਲ ਦੀ ਉਮਰ ਹੋ ਸਕਦੀ ਹੈ ਦੋਨੋਂ ਡੈੱਡ ਬੋਡੀਆਂ ਫਿਲਹਾਲ ਹਲੇ ਨੋਂਨੇ ਲਵਾਰੀਸ ਨੇ ਜਨਾਬ ਦਿਹਲੇ ਪਿਛੇ ਸੇ ਪ੍ਰਕਾਰ ਦੀ شناخت ਨਹੀਂ ਹੋਈ ਹੈ। ਸੋ ਡੈੱਡ ਬੋਡੀ ਐ ਤਾਂ ਮਮ ਜਰੇ ਕੋਲ ਪਟਿਆਲੇ ਆਪਾਂ ਨੇ ਰੋਕੀਆਂ ਨੇ। ਤੋਂ ਇਹਨੂੰ ਹੁਣ 72 ਘੰਟੇ ਲਈ ਸਿਵਲ ਹਸਪੀਟਲ ਰਜਿੰਦਰਾ ਵਿਚਰ ਖਾਇ ਜੂਗਾ ਜਿੱਦੀ ਪਛਾਣ ਕਰਾਂ ਲਈ 72 ਘੰਟੇ ਲਈ ਰੱਖੇ ਜੂਗਾ। ਤੁਹਾਨੂੰ ਕਿਦਾਂ ਜਾਣਕਾਰੀ ਮਿਲੀ ਤੇ ਕਿੰਨੇ ਵਜੇ ਪਤਾ ਲੱਗਿਆ ਤੁਹਾਨੂੰ ਕਿ ਦੋ ਡੈੱਡ ਬੋਡੀਆਂ ਆ ਗਈਆਂ। ਇਹ ਗੋਤਾਖੋਰ ਹਰਪੂਲਾ ਤੇ ਬੈਠਦੇ ਨੇ ਜੀ ਜਿਵੇਂ ਪਸਿਆਣਾ ਨਾਬਾ ਰੋਡ ਹਰਪੂਲਾ ਤੇ ਬੈਠਦੇ ਨੇ ਗੁੰਮ ਹੋਏ ਵਿਅਕਤੀਆਂ ਦੀ ਭਾਲ ਕਰਦੇ ਨੇ ਤਾਂ ਜਿਵੇਂ ਕਿ ਲੋਕ ਕੋਈ ਰੋਪਣ ਮਰਿੰਡਾ ਸਰਾਂ ਤੋਂ ਲਾ ਪਤਾ ਨਹੀਂ ਕੁਝ ਵਿਅਕਤੀ ਤਾਂ ਉਹਨਾਂ ਦੇ ਸ਼ੱਕ ਦੇ ਆਧਾਰ ਤੇ ਡੈੱਡ ਬੋਡੀਆਂ ਰੁਕੀਆਂ ਨੇ ਸੋ ਇਹ ਡੈੱਡ ਬੋਡੀਆਂ ਨੂੰ ਰੋਕ ਕੇ ਹੁਣ ਪਰਿਵਾਰ ਬੁਲਾਏ ਜਾਣ ਕੇ ਉਹਨਾਂ ਦੀ ਪਛਾਣ ਕਰਨ ਵਾਸਤੇ ਰੱਖਿਆ ਜਾਏਗਾ ਜੇਕਰ ਪਰਿਵਾਰ ਪਛਾਣ ਕਰਦਾ ਤਾਂ ਠੀਕ ਹੈ ਨਹੀਂ ਤਾਂ ਅਨਨੋਨ ਕਰਕੇ ਦਾ ਸੰਸਕਾਰ ਜਿਹੜਾ ਭੋਲੇ ਸ਼ੰਕਰ ਡਰਾਈਵਰ ਕੋਲੋਂ ਕੀਤਾ ਜਾਏਗਾ ਕੀ ਨਾਮ ਹੈ ਜੀ ਮੈਂ ਇਸੇ ਜਗਤਾਰ ਸਿੰਘ ਥਾਣਾ ਪਸਿਆਣਾ ਤੋਂ ਜਗਤਾਰ ਜੀ ਇਹ ਜਿਹੜੀਆਂ ਦੋ ਡੈੱਡ ਬੋਡੀਆਂ ਮਿਲੀਆਂ ਕੀ ਕੀ ਹੈ ਇਹਦੇ ਜਿਹੜੀ ਸਾਨੂੰ ਇਤਲਾਹ ਆਈ ਸੀ ਕੰਟਰੋਲ ਰੂਮ ਪਟਿਆਲਾ ਤੋਂ ਵੀ ਸ਼ੰਕਰਪਰਦਵਾਜ ਜੀ ਨੇ ਮਨ ਲਓ ਜਿਹੜੀਆਂ ਰੈਡ ਬੋਡੀਆਂ ਨੇ ਆਖੜਾਂ ਦੇ ਨੇੜੇ ਪਿੰਡ ਮੰਨ ਲਓ ਮਾਜਰਾ ਰੁਕੀਆਂ ਹੋਈਆਂ ਉਸ ਬੰਦੀ ਫਿਰ ਅਸੀਂ ਮੌਕਾ ਬੁਗਵਾ ਤੇ ਆਏ ਆ ਮੌਕਾ ਬੁਗਵਾ ਤੇ ਆਣ ਕੇ ਸ਼ੰਕਰਪਰਦਵਾਜ ਦੀ ਹਾਜ਼ਰੀ ਵਿੱਚ ਇਹਨੂੰ ਰੈਡ ਬੋਡੀਆਂ ਨਾਲ ਬਾਹਰ ਕਢਿਆ ਮੋਰਚੀ ਦੇ ਜਾ ਕੇ ਇਹਨੂੰ ਜਮਾ ਕਰਾਇਆ ਜਾ ਗਿਆ ਇਰੇ ਇਸ ਦੇ شناختੀ ਦੇਖਾਂਗੇ ਮਤਲਬ ਇਹਨਾਂ ਨੂੰ ਉਮਰ ਕਿਤਨੀ ਲੱਗਦੀ ਹੈ ਦੋਨੋਂ ਲਾਸ਼ਾਂ ਦੀ ਇਹ ਕੋਣ ਕੋਣਾ ਇਹਦੇ ਲਾਸ਼ ਕਿੰਨੀ ਇੱਕ ਲੇਡੀ ਜੇ ਇੱਕ ਜੈਂਟਸ ਆ ਉਮਰ ਕਿਤਨੀ ਹੈ ਉਮਰ ਇਹਨਾਂ ਦੇ ਦੋਨਾਂ ਦੀ 25 ਤੋਂ 35 ਸਾਲ ਦੇ ਵਿੱਚ ਘਾਰ ਆ ਦੋਨਾਂ ਦੀ ਕੁਝ ਜਾਣਕਾਰੀ ਪੁੱਛੀ ਕਿੰਨੇ ਦਿਨ ਦੀ ਲਾਸ਼ ਹੈ ਇਹ ਕਿੰਨੇ ਦਿਨ ਦੇ 10 ਦਿਨੇ ਪਰ ਦਵਾਜੀ ਮੰਨ ਲਓ ਕਿ ਇਹਨਾਂ ਕਹਿੰਦਾ ਕਿ ਚਾਰ ਪੰਜ ਦਿਨ ਦੀ ਘਟੋ ਘਟ ਹੋ ਸਕਦੀ ਹੈ ਪੁਰਾਣੀ ਲਾਸ਼ ਤੁਹਾਨੂੰ ਕਿਦਾਂ ਇੱਕ ਲਾਵੇਂ ਨਹੀਂ ਸਰ ਸਾਨੂੰ ਤਾਂ ਕੰਟਰੋਲ ਰੂਮ ਤੋਂ ਆਇਆ ਸੀ ਹੁਣ ਜੀ ਹੁਣ ਕਿਦਾਂ ਦੀ ਕਾਰਵਾਈ ਹੋਏਗੀ ਕਾਰਵਾਈ ਅਸੀਂ ਇਹਦੀ ਡੈਡ ਬੋਡੀ ਜਿਹੜੀ ਇਸਨਾਖਤ ਵਾਸਤੇ 72 ਘੰਟਿਆਂ ਲਈ ਮੋਰਚੀ ਜੀ ਉਸ ਤੋਂ ਬਾਅਦ ਸਨਾਖਤ ਹੋਣ ਤੋਂ ਬਾਅਦ ਇਹ ਵੀ ਅਗਲੀ ਕਾਰਵਾਈਆਂ ਚੱਲਣ ਦੀ ਲੋੜ ਹੈ। ਹਾਂ ਸਰ ਕੀ ਨਾਮ ਹੈ? ਮੇਰਾ ਸ਼ੰਕਰ ਪਾਰਦਵਾਜੀ ਗੋਤਾਕੌਰ ਬੋਲੇ ਸ਼ੰਕਰ ਡੈਵ ਕਲਬ ਟੀਮ ਹੈ ਪਟਿਆਲਾ ਪੰਜਾਬ। ਸਰ ਜਿਹੜੀਆਂ ਦੋ ਡੈੱਡ ਬੋਡੀਆਂ ਮਿਲਿਆ ਕੀ ਕੀ ਹੈ ਇਹਦੇ ਜੀ ਇੱਕ ਲੜਕੀ ਦੀ ਡੈੱਡ ਬੋਡੀ ਹੈ ਜਿਹਦੇ ਕੱਪੜੇ ਨਹੀਂ ਹੈਗੇ ਕੱਲੀ ਅੰਡਰਗਾਰਮੈਂਟ ਹੈ ਜਿਹਦੀ ਉਮਰ 28 ਤੋਂ 32 ਸਾਲ ਜਾਂ 32 ਸਾਲ ਅਨੁਮਾਨ ਹੈ ਇਹ ਲਗਾਇਆ ਜਾ ਸਕਦਾ ਤੇ ਦੂਜਾ ਲੜਕਾ ਹੈਗਾ ਉਹਦੀ ਉਮਰ ਵੀ 28 ਤੋਂ 30 32 ਸਾਲ ਦੀ ਉਮਰ ਹੋ ਸਕਦੀ ਹੈ। ਇਹ ਦੋਨੋਂ ਡੈੱਡ ਬੋਡੀਆਂ ਫਿਲਹਾਲ ਹਲੇ ਆ ਨੋਨ ਨੇ ਲਵਾਰਿਸ ਨੇ ਜਨਾ ਦਿਖਲੇ ਕਿ ਕਿਸ ਪ੍ਰਕਾਰ ਦੀ شناخت ਨਹੀਂ ਹੋਈ ਆ। ਤੋਂ ਡੈਡ ਬੋਡੀ ਐ ਤਾਂ ਮਮ ਜਿਹਰੇ ਕੋਲ ਪਟਿਆਲੇ ਆਪਾਂ ਨੇ ਰੋਕੀਆਂ ਨੇ। ਤੋਂ ਇਹਨੂੰ ਹੁਣ 72 ਘੰਟੇ ਲੀਸਿਬਲ ਹਸਪੀਟਲ ਰਜਿੰਦਰਾ ਵਿਚਰ ਖਾਇੂਗਾ ਜਿੱਦੀ ਪਹਿਚਾਨ ਕਰਨ ਲਈ 72 ਘੰਟੇ ਰੱਖੇ ਜਾਊਗਾ। ਤੁਹਾਨੂੰ ਕਿਦਾਂ ਜਾਣਕਾਰੀ ਮਿਲੀ ਤੇ ਕਿੰਨੇ ਵਜੇ ਪਤਾ ਲੱਗਿਆ ਤੁਹਾਨੂੰ ਕਿ ਦੋ ਡੈਡ ਬੋਡੀਆਂ ਆ ਗਈਆਂ। ਇਹ ਗੋਤਾਖੋਰ ਹਰਪੂਲਾ ਤੇ ਬੈਠਦੇ ਨੇ ਜੀ ਜਿਵੇਂ ਪਸਿਆਣਾ ਨਾਬਾ ਰੋਡ ਹਰਪੂਲਾ ਤੇ ਬੈਠਦੇ ਨੇ ਗੁੰਮ ਹੋਏ ਵਿਅਕਤੀਆਂ ਦੀ ਭਾਲ ਕਰਦੇ ਨੇ ਤਾਂ ਜਿਵੇਂ ਕਿ ਲੋਕ ਕੋਈ ਰੋਪਣ ਮਰਿੰਡਾ ਸਰਾਂ ਤੋਂ ਲਾਪਤਾ ਨੇ ਕੁਝ ਵਿਅਕਤੀ ਤਾਂ ਉਹਨਾਂ ਦੇ ਸ਼ੱਕ ਦੇ ਆਧਾਰ ਤੇ ਡੈੱਡ ਬੋਡੀਆਂ ਰੁਪੀਆਂ ਨੇ ਸੋ ਇਹ ਡੈੱਡ ਬੋਡੀਆਂ ਨੂੰ ਰੋਕ ਕੇ ਹੁਣ ਪਰਿਵਾਰ ਬੁਲਾਏ ਜਾਣ ਕੇ ਉਹਨਾਂ ਦੀ ਪਛਾਣ ਕਰਨ ਵਾਸਤੇ ਰੱਖਿਆ ਜਾਏਗਾ ਜੇਕਰ ਪਰਿਵਾਰ ਪਛਾਣ ਕਰਦਾ ਤਾਂ ਠੀਕ ਹੈ ਨਹੀਂ ਤਾਂ ਅਨਨੋਨ ਕਰਕੇ ਦਾ ਸੰਸਕਾਰ ਜਿਹੜਾ ਪੋਲੇ ਸ਼ੰਕਰ ਡੈਵਰ ਕੋਲੋਂ ਕੀਤਾ ਜਾਏਗਾ ਨਾਮ ਹੈ ਜੀ ਮੈਂ ਐਸੇ ਜਗਤਾਰ ਸਿੰਘ ਥਾਣਾ ਪਸਿਆਣਾ ਤੋਂ ਜਿੱਕਰ ਜੀ ਜਿਹੜੀਆਂ ਦੋ ਡੈੱਡ ਬੋਡੀਆਂ ਮਿਲਿਆ ਕੀ ਕੀ ਹੈ ਇਹਦੇ ਜਿਹੜੀ ਸਾਨੂੰ ਇਤਲਾਹ ਆਈ ਸੀ ਕੰਟਰੋਲ ਰੂਮ ਪਟਿਆਲਾ ਤੋਂ ਵੀ ਸ਼ੰਕਰਪੁਰ ਦਵਾਜ ਜੀ ਨੇ ਮਨ ਲਓ ਜਿਹੜੀਆਂ ਰੈੱਡ ਬੋਡੀਆਂ ਨੇ ਆਗੜਾ ਨੇੜੇ ਪਿੰਡ ਮਾਲੋ ਮਾਜਰਾ ਰੁਕੀਆਂ ਹੋਈਆਂ ਉਸ ਬੰਦੀ ਫਿਰ ਅਸੀਂ ਮੌਕਾ ਬੁਗਵਾਦੇ ਆਏ ਆ ਮੌਕਾ ਬੁਗਵਾ ਤੇ ਆਣ ਕੇ ਸ਼ੰਕਰਪੁਰ ਦਵਾਜ ਦੀ ਹਾਜ਼ਰੀ ਵਿੱਚ ਇਹਨੂੰ ਰੈੱਡ ਬੋਡੀਆਂ ਬਾਹਰ ਕਢਿਆ ਮੋਰਚੀ ਤੇ ਜਾ ਕੇ ਇਹਨੂੰ ਜਮਾ ਕਰਾਇਆ ਜਾ ਗਿਆ ਇਰ ਇਸ ਦੇ ਸਨਾਖਤੀ ਦੇਖਾਂਗੇ ਮਤਲਬ ਇਹਨਾਂ ਨੂੰ ਉਮਰ ਕਿੰਨੀ ਲੱਗਦੀ ਹੈ ਦੋਨੋਂ ਲਾਸ਼ਾਂ ਦੀ ਕੋਣ ਕੋਣਾ ਇਹਦੇ ਲਾਸ਼ ਕਿੰਨੀ ਹੈ ਇੱਕ ਲੇਡੀ ਜੇ ਇੱਕ ਜੈਂਟਸ ਆ ਉਮਰ ਕਿੰਨੀ ਹੈ ਉਮਰ ਇਹਨਾਂ ਦੇ ਦੋਨਾਂ ਦੀ 25 ਤੋਂ 35 ਸਾਲ ਦੇ ਵਿੱਚ ਘਾਰ ਆ ਦੋਨਾਂ ਦੀ ਕੁਝ ਜਾਣਕਾਰੀ ਪੁੱਛੀ ਕਿੰਨੇ ਦਿਨ ਦੀ ਲਾਸ਼ ਹੈ ਇਹ ਕਿੰਨੇ ਦਿਨ ਦੀ ਹੈ 10 ਦਿਨ ਨੇ ਪਰ ਦਵਾਜੀ ਮਤਲਬ ਕਹਿੰਦਾ ਕਹਿੰਦਾ ਵੀ ਚਾਰ ਰੋਕਾਂ ਦੀ ਦੰਦੀ ਘਟੋ ਘਟ ਹੋ ਸਕਦੀ ਹੈ ਪੁਰਾਣੀ ਲਾਸ਼ ਤੁਹਾਨੂੰ ਕਿਦਾਂ ਇਤਲਾਮ ਨਹੀਂ ਸਰ ਸਾਨੂੰ ਤਾਂ ਕੰਟਰੋਲ ਨੂੰ ਤੋਂ ਆਇਆ ਸੀ ਹੁਣ ਜੀ ਹੁਣ ਕਿਦਾਂ ਦੀ ਕਾਰਵਾਈ ਹੋਏਗੀ ਕਾਰਵਾਈ ਅਸੀਂ ਇਹਦੀ ਡੈਡ ਬੋਡੀ ਜਿਹੜੀ ਇਸਨਾਖਤ ਵਾਸਤੇ 72 ਘੰਟੇ ਲਈ ਰਜ ਉਸ ਤੋਂ ਬਾਅਦ ਸਨਾਕਤ ਹੋਣ ਤੋਂ ਬਾਅਦ ਇਹ ਜੀ ਅਗਲੀ ਕਾਰਵਾਈ ਅਮਲ ਚੱਲਿਆ ਦੀ ਜੀ